ਸਾਧ ਸੰਗਤ ਜੀ, ਅੱਜ ਗੁਰੂ ਰਾਮਦਾਸ ਸਾਹਿਬ ਜੀ ਦੀ ਨਗਰੀ ਆ ਕੇ ਜਿਵੇਂ ਹਰ ਵਾਰ ਦੀ ਤਰ੍ਹਾਂ ਸਕੂਨ ਮਿਲਦਾ, ਉਸੇ ਤਰ੍ਹਾਂ ਸਕੂਨ ਮਿਲਿਆ। ਦਰਸ਼ਨ ਕੀਤੇ ਦਰਬਾਰ ਸਾਹਿਬ ਦੇ ਔਰ ਸੰਗਤ ਦੇ, ਔਰ ਬਹੁਤ ਚੰਗਾ ਲੱਗਿਆ। ਔਰ ਤੁਹਾਨੂੰ ਸਾਰਿਆਂ ਨੂੰ ਵੀ ਇੱਥੇ ਆਉਣ ਦਾ ਜੋ ਵੀ ਮੈਂ ਤੁਹਾਨੂੰ ਬੇਨਤੀ ਕਰਦਾ, ਕਿਉਂਕਿ ਇਹ ਉਹ ਦਰਬਾਰ ਹੈ ਜਿਹੜਾ ਦਰਬਾਰ ਅਸੀਂ ਕੋਈ ਵੀ ਮੰਨਤ ਸੁੱਖ ਮੰਗਦੇ ਹਾਂ, ਸਾਡੀ ਹਰ ਮੁਰਾਦ ਪੂਰੀ ਹੁੰਦੀ ਹੈ। ਔਰ ਮਾਲਕ ਦੇ ਚਰਨਾਂ ਦੇ ਵਿੱਚ ਜੁੜ ਕੇ ਰਹਿਣਾ, ਇਨਸਾਨ ਇੱਕ ਮਾਲਕ ਦਾ ਸਿਰਜਿਆ ਹੋਇਆ ਜਿਹੜਾ ਇਨਸਾਨ ਹੈ, ਉਹ ਮਾਲਕ ਦੇ ਚਰਨੀ ਲੱਗਾ ਰਵੇ ਤੇ ਬਹੁਤ ਚੰਗੀ ਗੱਲ ਹੈ। ਤੇ ਅੱਜ ਹਰ ਤਰ੍ਹਾਂ ਦੀ ਤਰ੍ਹਾਂ ਇਸ ਵਾਰ ਵੀ ਆ ਕੇ ਬਹੁਤ ਚੰਗਾ ਲੱਗਿਆ। ਔਰ ਮੈਂ ਦੁਆ ਕਰਦਾ ਕਿ ਪੂਰਾ ਜੋ ਹਜੂਮ ਹੈ, ਕੋਈ ਕੁੱਲ ਕਾਇਨਾਤ ਦੇ ਉੱਤੇ ਬਾਬਾ ਨਾਨਕ, ਗੁਰੂ ਰਾਮਦਾਸ, ਦਸੇ ਗੁਰੂ, ਪੀਰ ਪੈਗੰਬਰ ਮਿਹਰ ਕਰਨ, ਸਭ ਨੂੰ ਚੜ੍ਹਦੀ ਕਲਾ ਬਖਸ਼ਣ, ਸਭ ਨੂੰ ਖੁਸ਼ੀਆਂ ਬਖਸ਼ਣ ਤੇ ਸਦਾ ਹਰ ਇੱਕ ਬੰਦਾ ਸਲਾਮਤ ਰਹੇ, ਚੜ੍ਹਦੀ ਕਲਾ ਦੇ ਵਿੱਚ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਪੇਰੈਂਟਸ ਨੂੰ ਮੈਂ ਇਹ ਬੇਨਤੀ ਕਰਦਾ ਕਿ ਬੱਚਿਆਂ ਨੂੰ ਆਪਣੇ ਕਲਚਰ ਪ੍ਰਤੀ, ਆਪਣੀ ਮਾਂ ਬੋਲੀ ਪ੍ਰਤੀ ਜੋੜੋ ਕਿ ਸਾਡੇ ਬੱਚਿਆਂ ਨੂੰ ਸਾਡੇ ਕਲਚਰ ਦਾ ਪਤਾ ਲੱਗੇ ਔਰ ਆਪਣੇ ਜੜ੍ਹਾਂ ਦੇ ਨਾਲ ਜੁੜ ਕੇ ਰਹਿਣ। ਔਰ ਜਦੋਂ ਬੱਚਾ ਜਿਹੜਾ ਬੱਚਾ ਭਟਕ ਜਾਂਦਾ ਆਪਣੀ ਟੀਨ ਏਜ ਦੇ ਵਿੱਚ, ਉਹ ਸੁਸਾਇਟੀ ਗਲਤ ਹੋ ਜਾਏ, ਉਹ ਬੱਚੇ ਦਾ ਮੁੜਨਾ ਔਖਾ ਹੋ ਜਾਂਦਾ। ਜੋ ਬੱਚੇ ਦਾ ਵੀ ਫੋਲਟ ਨਹੀਂ ਹੁੰਦਾ, ਸੁਸਾਇਟੀ ਉੱਦਾਂ ਦੀ ਹੋ ਜਾਂਦੀ ਹੈ। ਅਤੇ ਜਿਹੜੀ ਟੀਨ ਏਜ ਹੁੰਦੀ ਹੈ, ਸਾਡੇ ਸਾਰੇ ਪੇਰੈਂਟਸ ਦਾ ਸਾਡਾ ਫਰਜ਼ ਬਣਦਾ ਕਿ ਅਸੀਂ ਬੱਚਿਆਂ ਨੂੰ ਉਦੋਂ ਬੱਚਿਆਂ ਦੀ ਉਂਗਲ ਫੜ ਕੇ ਰੱਖੀਏ ਅਤੇ ਆਪਣਾ ਥਾਪੜਾ ਉਹਨਾਂ ਦੇ ਅਸੀਂ ਮੋਢਿਆਂ 'ਤੇ, ਕੰਧਿਆਂ 'ਤੇ ਰੱਖੀਏ, ਸਿਰ 'ਤੇ ਹੱਥ ਰੱਖੀਏ, ਅਤੇ ਤਾਂ ਕਿ ਬੱਚੇ ਜਿਹੜੇ ਸਾਡੇ ਨਾਲ ਜੁੜੇ ਰਹਿਣ। ਅਤੇ ਔਰ ਮੈਂ ਸਾਰੇ ਕੁੱਲ ਜਗਤ ਦੀ ਸਲਾਮਤੀ ਚਾਹੁੰਦਾ ਔਰ ਕੁੱਲ ਦੁਨੀਆ ਜਿਹੜੀ ਚੜ੍ਹਦੀ ਕਲਾ 'ਚ ਰਹੇ ਔਰ ਪੰਜਾਬੀ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ ਆ ਅਤੇ ਚੜ੍ਹਦੀ ਕਲਾ 'ਚ ਰਹਿਣੇ ਆ।